ਪੁਲਿਸ ਥਾਣਾ ਲੋਪੋਕੇ ਅਧੀਨ ਆਉਂਦਿਆਂ ਪਿੰਡ ਚੇਲੇਕੇ ਤੋਂ ਕਿਸਾਨ ਗੁਲਜਾਰ ਸਿੰਘ ਪੁੱਤਰ ਗਿਆਨ ਸਿੰਘ ਦਾ ਬਿਲਕੁਲ ਨਵਾਂ ਨਿਊ ਹਾਲੈਂਡ ਛੱਤੀ ਤੀਹ ਟਰੈਕਟਰ ਦਸ ਅਗਸਤ ਦੀ ਰਾਤ ਚੋਰੀ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਕਿਸਾਨ ਗੁਲਜਾਰ ਸਿੰਘ ਨੇ ਦੱਸਿਆ ਕਿ ਉਹਨਾਂ ਆਪਣੇ ਘਰ ਵਿੱਚ ਨਵੇਂ ਕਮਰੇ ਪਾਉਣ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ। ਇਸ ਲਈ ਉਹਨਾਂ ਨੇ ਕੇਵਲ ਨੌਂ ਮਹੀਨੇ ਪਹਿਲਾਂ ਕਿਸ਼ਤਾਂ ਤੇ ਨਵਾਂ ਲਿਆਂਦਾ ਟਰੈਕਟਰ ਛੱਤੀ ਤੀਹ, ਜਿਹਦੀ ਕੀਮਤ ਬਾਰਾਂ ਲੱਖ ਦੇ ਕਰੀਬ ਹੈ, ਉਸ ਨੂੰ ਆਪਣੇ ਗੁਆਂਢੀ ਰਣਜੀਤ ਸਿੰਘ ਰਾਣਾ ਦੇ ਘਰ ਖੜਾ ਕਰ ਦਿੱਤਾ ਸੀ। ਜਦੋਂ ਰਣਜੀਤ ਸਿੰਘ ਰਾਣਾ ਆਪਣੇ ਪਰਿਵਾਰ ਸਮੇਤ ਆਪਣੇ ਰਿਸ਼ਤੇਦਾਰਾਂ ਕੋਲ ਗਿਆ ਤਾਂ ਚੋਰਾਂ ਵੱਲੋਂ ਦਸ ਅਗਸਤ ਦੀ ਰਾਤ ਨੂੰ ਬਾਰਾਂ ਵਜੇ ਦੇ ਕਰੀਬ ਘਰ ਦੇ ਬਾਹਰਲੇ ਗੇਟ ਦਾ ਤਾਲਾ ਤੋੜ ਕੇ ਟਰੈਕਟਰ ਚੋਰੀ ਕਰ ਲਿਆ। ਜਦੋਂ ਰਣਜੀਤ ਸਿੰਘ ਆਪਣੇ ਘਰ ਆਇਆ ਤਾਂ ਉਸਨੇ ਸਾਨੂੰ ਟਰੈਕਟਰ ਚੋਰੀ ਹੋਣ ਦੀ ਜਾਣਕਾਰੀ ਦਿੱਤੀ, ਤਾਂ ਅਸੀਂ ਗਿਆਰਾਂ ਅਗਸਤ ਨੂੰ ਪੁਲਿਸ ਥਾਣਾ ਲੋਪੋਕੇ ਵਿਖੇ ਰਿਪੋਰਟ ਦਰਜ ਕਰਵਾ ਦਿੱਤੀ। ਪਰ ਅੱਜ ਤਿੰਨ ਦਿਨ ਬੀਤ ਜਾਣ ਤੇ ਅੱਜ ਤੱਕ ਨਾ ਤਾਂ ਕੋਈ ਮੁਲਾਜ਼ਮ ਮੌਕਾ ਦੇਖਣ ਆਇਆ ਹੈ ਤੇ ਨਾ ਹੀ ਟਰੈਕਟਰ ਲੱਭਣ ਦੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਆਪਣੇ ਤੌਰ ਤੇ ਰਸਤੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਹਨ, ਜਿਨ੍ਹਾਂ ਵਿੱਚ ਪਿੰਡ ਉੱਡਰ, ਭਗਵਾਂ, ਸਿੱਧਵਾਂ, ਲੋਪੋਕੇ, ਪਟਿਆਲਾ ਅਤੇ ਭੁੱਲਰ ਤੱਕ ਟਰੈਕਟਰ ਜਾਂਦਾ ਹੋਇਆ ਵੇਖਿਆ ਗਿਆ ਹੈ। ਪੀੜਤ ਕਿਸਾਨ ਗੁਲਜਾਰ ਸਿੰਘ ਨੇ ਭਰੇ ਮਨ ਨਾਲ ਉੱਚ ਅਧਿਕਾਰੀਆਂ ਵੱਲੋਂ ਮੰਗ ਕੀਤੀ ਹੈ ਕਿ ਟਰੈਕਟਰ ਲੱਭਣ ਵਿੱਚ ਮੇਰੀ ਮਦਦ ਕੀਤੀ ਜਾਵੇ। ਚੋਗਾਵਾਂ ਤੋਂ ਜਗਬੀਰ ਸਿੰਘ ਔਲਖ ਦੀ ਰਿਪੋਰਟ।
ਆਪਣਾ ਪਿੰਡ ਗੁਲ ਗੁਲਜ਼ਾਰ ਸਿੰਘ ਨਾਂ, ਪਿੰਡ ਚੇਲੇਕੇ ਜੀ।
ਹਾਂਜੀ, ਕੀ ਗੱਲ ਹੋਈ ਜਿਹੜਾ ਕਹਿੰਦੇ ਟਰੈਕਟਰ ਤੁਹਾਡਾ?
ਗੱਲ ਆ, ਸਾਡਾ ਟਰੈਕਟਰ ਛੱਤੀ ਤੀਹ ਸੀ, ਇੱਥੇ ਹੀ ਲਾਇਆ ਸੀ ਤੇ ਇੱਥੋਂ ਰਾਤ ਨੂੰ ਚੋਰੀ ਹੋ ਜਾਂਦਾ ਹੈ, ਐਤਵਾਰ ਰਾਤ ਨੂੰ ਬਾਰਾਂ ਇੱਕ ਵਜੇ।
ਕਿੰਨੀ ਤਰੀਕ ਸੀ ਉਹ?
ਤਰੀਕ ਸਵੇਰ ਦੀ ਗਿਆਰਾਂ ਪੈਂਦੀ ਹੈ, ਉਦੋਂ ਦਸ ਪੈਂਦੀ, ਐਤਵਾਰ ਦੀ ਦਸ ਪੈਂਦੀ ਆ। ਅਗਲੇ ਦਿਨ ਚੜ੍ਹਾ ਜਿਹੜਾ ਉਹ ਇੱਕ ਵਜੇ, ਪੌਣੇ ਇੱਕ ਇੱਥੋਂ ਕੱਢਦੇ ਖੜਦੇ ਆ। ਇੱਥੋਂ ਆਰਡਰ ਲੈ ਜਾਂਦੇ, ਆਰਡਰ ਭਗਵੰਤ ਸਿੰਘ ਤੋਂ ਲੈ ਜਾਂਦੇ ਆ, ਭਗਵੰਤ ਸਿੰਘ ਤੋਂ ਲੋਪੋ ਕੇ ਲੈ ਜਾਂਦੇ ਆ। ਲੋਪੋ ਤੋਂ ਹਾਂ, ਇਹ ਤੋਂ ਇੱਕ ਜਿੰਦਾ ਥੱਲਾ ਜਿੰਦਾ ਤੋੜਿਆ,
ਟਰੈਕਟਰ ਕੱਢਿਆ ਕਿਵੇਂ, ਜਿੰਦਰੇ ਤੋੜੇ ਗਏ?
ਹੂੰ ਹੂੰ
ਉਹਦਾ ਲੋਕ ਨਹੀਂ ਲਾਇਆ ਇਹਨਾਂ। ਹਾਂਜੀ, ਟਰੈਕਟਰ ਜੀ ਚੌਵੀ ਮਾਡਲ ਆ।
ਕਿਹੜਾ ਮਾਡਲ ਟਰੈਕਟਰ?
ਅੱਜ ਇਸ ਟਰੈਕਟਰ ਨੂੰ ਅੱਠ ਦਸ ਮਹੀਨੇ ਹੋਏ ਆ ਇਹਨੂੰ ਜੀ, ਇਹ ਸਾਲ ਨਹੀਂ ਹੋਇਆ ਜੀ।
ਕਿੰਨੇ ਦਾ ਕਿੰਨੇ ਦਾ ਆਇਆ ਟਰੈਕਟਰ?
ਟਰੈਕਟਰ ਬਾਰਾਂ ਲੱਖ ਦਾ ਆਇਆ ਜੀ।
ਹੂੰ
ਕਿਸ਼ਤਾਂ ਤੇ ਕਿੰਨੇ ਦਾ?
ਹਾਂ, ਕਿਸ਼ਤਾਂ ਜੀ, ਇਹ ਕਿਸ਼ਤਾਂ ਦੇ ਤਾਰਨੀਆਂ ਜੀ। ਹਾਂਜੀ, ਕੋਈ ਤਾਰੀਆਂ ਕੋਈ ਤਾਰਨੀਆਂ ਵਾਲੀਆਂ।
ਅੱਛਾ, ਤੇ ਫੁਟੇਜ ਦੇ ਵਿੱਚ ਕੋਈ ਆਉਂਦਾ ਬੰਦਾ ਜਿਹੜਾ ਕੋਈ ਪਛਾਣ ਚ ਆਉਂਦਾ ਕੋਈ ਕੋਈ ਕਿ ਨਹੀਂ?
ਬੰਦਾ ਅ, ਇੱਕ ਅੱਗੇ ਜਾਣ ਡਿਆ, ਇੱਕ ਮਗਰ ਜਾਣ ਡਿਆ ਮੋਟਰਸਾਈਕਲ ਤੇ ਜੀ।
ਹੂੰ
ਇਹ ਪੰਜਾਬ ਪੁਲਿਸ ਹੀ ਹੁਣ ਉਹ ਉਹਨਾਂ ਸ਼ਨਾਖਤੀ ਕਰੂਗੀ ਕਿੱਦਾਂ ਨਾ ਕਿੱਦਾਂ। ਹਾਂਜੀ,
ਕੋਈ ਪੁਲਿਸ ਨੇ ਆਣ ਕੇ ਮੌਕਾ ਵੇਖਿਆ ਕਿ
ਕੋਈ ਪੁਲਿਸ ਨਹੀਂ ਆਈ ਜੀ, ਇੱਕ ਬੰਦਾ ਨਹੀਂ ਆਇਆ ਪੁਲਿਸ ਦਾ, ਕੋਈ ਆ ਇੱਥੇ ਨਹੀਂ ਆਇਆ, ਕਿਤੇ ਨਹੀਂ ਉਹਨਾਂ ਪੁੱਛਿਆ ਕਿਛਿਆ ਵੀ ਕੌਣ।
ਤੁਹਾਡੇ ਨਾਲ ਗਏ ਹੁਣ ਚੈਕਿੰਗ ਕਰਨ?
ਕੋਈ ਚੈੱਕ ਕਰਨ ਨਹੀਂ ਗਿਆ ਜੀ, ਕੋਈ ਸਾਡੇ ਨਾਲ ਨਹੀਂ ਜਾਂਦਾ। ਅਸੀਂ ਜਿੱਥੇ ਜਾਂਦੇ ਕੈਮਰੇ ਚੈੱਕ ਅਸੀਂ ਆਪ ਕਰਦੇ ਹਾਂ, ਕੋਈ ਸਾਡੇ ਨਾਲ ਨਹੀਂ ਜਾਂਦਾ, ਕੋਈ ਕੈਮਰੇ ਚੈੱਕ ਕਰਾਉਂਦਾ, ਕੋਈ ਨਹੀਂ ਕਰਾਉਂਦਾ।
ਕਿਹੜਾ ਥਾਣਾ ਪੈਂਦਾ?
ਥਾਣਾ ਲੋਪੋਕੇ ਪੈਂਦਾ ਜੀ।
ਅੱਛਾ।
ਹਾਂਜੀ, ਦਰਖਾਸਤ ਦਿੱਤੀ ਉਦੋਂ ਹੀ ਦੇ ਆਏ ਹਾਂ ਜੀ ਸੋਮਵਾਰ।
ਦਰਖਾਸਤ ਉਦੋਂ ਵੀ ਦੇ ਦਿੱਤੀ?
ਹੂੰ
ਹਾਂਜੀ, ਦਰਖਾਸਤ ਦੇ ਆਏ ਹਾਂ, ਸਾਡਾ ਇੱਦਾਂ ਟਰੈਕਟਰ ਗੁੰਮ ਹੋਇਆ, ਪਰ ਕੋਈ ਸੁਣਵਾਈ ਨਹੀਂ ਹੈਗੀ ਜੀ।
ਅੱਛਾ ਜੀ, ਕੀ ਮੰਗ
ਹਾਂਜੀ,
ਕੀ ਮੰਗ ਕਰਦੇ ਤੁਸੀਂ?
ਕਰਦੇ ਤੁਸੀਂ?
ਮੰਗ ਇਹੀ ਕਰਦੇ ਹਾਂ, ਸਾਡਾ ਟਰੈਕਟਰ ਮਿਲਣਾ ਚਾਹੀਦਾ। ਅਮ, ਸਰਕਾਰ ਦਾ ਟਰੈਕਟਰ ਦਵੇ, ਪੰਜਾਬ ਪੁਲਿਸ ਵਾਲਾ ਟਰੈਕਟਰ ਦਵਾਵੇ।
ਹੂੰ
ਪੰਜਾਬ ਪੁਲਿਸ ਸਾਡੀ ਸੁਣਦੀ ਗਿਣਦੀ ਨਹੀਂ, ਕੋਈ ਗੱਲਬਾਤ ਨਹੀਂ ਕਰਦੀ, ਨਾ ਐਸਐਚਓ ਕਰਦਾ ਨਾ ਕੋਈ। ਹਾਂਜੀ।
ਨਹੀਂ, ਜਿਹੜੇ ਕੋਈ ਫੁਟੇਜ ਦੇ ਵਿੱਚ ਬੰਦੇ ਆਉਂਦੇ ਜਿਹੜੇ ਟਰੈਕਟਰ ਚਲਾਉਣ ਵਾਲੇ, ਉਹਨਾਂ ਦੀ ਕੋਈ ਪਛਾਣ ਆਉਂਦੀ ਕਿ ਨਹੀਂ ਆਉਂਦੀ ਆਪਾਂ ਨੂੰ?
ਪਛਾਣ ਪੰਜਾਬ ਪੁਲਿਸ ਜਿਹੜੀ ਆ ਉਹ ਜ਼ਿਆਦਾ ਛੇਤੀ ਕਰ ਸਕਦੀ ਹੈ, ਸਾਡੀ ਤੋਂ ਜਲਦੀ ਕਰ ਸਕਦੀ ਹੈ ਵੀ ਇਹ ਕਿਹੜਾ ਕਿਹੜਾ ਕਿ ਨਹੀਂ। ਹਾਂਜੀ, ਉਹਨਾਂ ਦਾ ਦੋ ਟਰੇਸ ਵੀ ਨੰਬਰ ਵੀ ਦਿੱਤੇ ਆ, ਨੰਬਰ ਵੀ ਨਹੀਂ ਟਰੇਸ ਹੋਣਾ, ਕੋਈ ਕਰ ਨਹੀਂ ਹੁੰਦਾ, ਨੰਬਰ ਵੀ ਦਿੱਤੇ ਉਹਨਾਂ ਨੂੰ।
ਸਾਡਾ ਬਲਦੇਵ ਸਿੰਘ ਨਾਮ ਮੇਰਾ ਤੇ ਚੇਲੇਕੇ ਪਿੰਡ ਆ।
ਅੱਛਾ, ਕੀ ਗੱਲ ਹੋਈ ਜਿਹੜਾ ਕਿਸਾਨ ਦੇ ਟਰੈਕਟਰ ਦਾ ਕਿਸ ਤਰ੍ਹਾਂ ਲੈ ਗਿਆ, ਕੋਈ ਪਤਾ ਲੱਗਾ ਕੋਈ?
ਟਰੈਕਟਰ ਜੀ ਪਤਾ ਕੀ ਲੱਗਣਾ, ਰਾਤ ਆਏ ਆ ਪੌਣੇ ਇੱਕ ਵਜੇ, ਇੱਕ ਵਜੇ ਤੇ ਟਰੈਕਟਰ ਇੱਥੋਂ ਤੱਪੜ ਤਰਪਾਲ ਤਰਪੂਲ ਉੱਥੇ ਪਾਈ, ਰੱਸਿਆਂ ਨਾਲ ਬੱਧੀ ਤੇ ਰੱਸੇ ਖੋਲ ਕੇ ਤਰਪਾਲ ਲਾਹ ਕੇ ਤੇ ਟਰੈਕਟਰ ਲੈ ਗਏ, ਬਾਹਰ ਦਾ ਲੋਕ ਤੋੜ ਕੇ।
ਤੁਹਾਡੇ ਘਰੋਂ ਲੈ ਗਏ ਜਾਂ ਹੋਰ ਕਿਸੇ ਦੇ ਘਰ ਲੈ ਗਏ?
ਘਰੋਂ ਲੱਗੇ ਆ ਜੀ।
ਨਾ ਬਗਾਨੇ ਘਰੋਂ ਗੁਆਂਢੀ ਘਰ ਲਾਇਆ, ਗੁਆਂਢੀ ਘਰੋਂ
ਹਾਂ, ਇਹ ਨਾਲ ਗੁਆਂਢੀ ਸੀਗੇ,
ਅੱਛਾ।
ਇਹ ਘਰ ਨਹੀਂ ਹੈਗੇ?
ਗੁਆਂਢੀਆਂ ਦੇ ਘਰੋਂ ਲੈ ਗਏ। ਇਹ ਕਿਤੇ ਗਏ ਸੀ, ਇਹ ਕਿਤੇ ਗਏ ਸੀ ਤਾਂ ਉਹਨਾਂ ਦਾ ਮਗਰੋਂ ਦਾ ਲੱਗਾ, ਉਹ ਲੈ
ਹੂੰ।
ਇੱਧਰ ਟਰੈਕਟਰ ਕਿਉਂ ਲਾਇਆ ਤੁਸੀਂ?
ਗਏ।
ਸਾਡੇ ਕੋ ਕੋਠੇ ਵਾਟੇ
ਇੱਧਰ ਫਿਰ ਆਪਣਾ ਵੀ ਢਾਹ ਬੜਾ ਪਿਆ ਸੀ ਨਾ ਉੱਧਰ, ਕੋਠੀ ਇਕੱਠੀ ਪੈਣ ਦੀ, ਤੇ ਅਸੀਂ ਤਾਂ ਬਹੁਤ ਮਿਹਨਤ ਕਰਕੇ ਟਰੈਕਟਰ ਲਿਆ ਸੀ ਤੇ ਅਸੀਂ ਤਾਂ ਹੁਣ ਹੱਥਲ ਹੋ ਗਿਆ, ਨਾ ਅਸੀਂ ਉੱਧਰ ਜੋਗੇ ਨਾ ਉੱਧਰ ਜੋਗੇ।
ਕੋਠੇ ਵਾਟੇ ਪਾਉਣ ਡਏ ਆ।
ਬਹੁਤ ਤੇ ਸਾਡੇ ਨਾਲ ਬਹੁਤ ਬੇਨਿਆਈ ਹੋਈ ਆ। ਸ- ਨਾ ਜੀ ਨਾ, ਕੋਈ ਪੁਲਿਸ ਨਹੀਂ, ਨਾ ਕੋਈ ਸਾਡੀ ਕੋਈ ਸੁਣਵਾਈ, ਨਾ ਕੋਈ ਨਾ ਜੀ ਨਾ, ਕੋਈ ਨਹੀਂ ਇੱਥੇ ਕੋਈ ਮੌਕਾ ਨਹੀਂ ਵੇਖਣ ਆਇਆ, ਕੋਈ ਨਹੀਂ ਆਇਆ।
ਪੁਲਿਸ ਨੇ ਕੋਈ ਸੁਣਵਾਈ ਕੀਤੀ ਉਦੋਂ ਦਾ? ਕੋਈ ਵੇਖਣ ਆਇਆ ਮੌਕਾ ਉਦੋਂ ਦਾ ਕਿ ਨਹੀਂ? ਕੀ ਮੰਗ ਕਰਦੇ ਜੀ ਤੁਸੀਂ?
ਮੰਗ ਅਸੀਂ ਜਾਂਦੇ ਵੀ ਸਾਨੂੰ ਸੰਦ ਸਾਡਾ ਮਿਲਣਾ ਚਾਹੀਦਾ, ਅਸੀਂ ਗਰੀਬ ਬੰਦੇ, ਅਸੀਂ ਕਿੱਥੋਂ ਲਾਂਗੇ। ਬਹੁਤ ਮਾੜਾ ਹਾਲ ਸਾਡਾ।